ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਕੱਲ੍ਹ ਅਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਹੋਏ ਆਪ ਹੁਦਰੇ ਫੈਸਲੇ ਜਿਹੜੇ ਕੀਤੇ ਸੀ, ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ। ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹੋਣ, ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹੋਣ ਕਿ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ, ਤੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕੱਲ੍ਹ ਕੌਮ ਦਾ ਉੱਥੇ ਵੱਡਾ ਹਿੱਸਾ ਉੱਥੇ ਹਾਜ਼ਰ ਹੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰਬੰਦੀ ਹੋ ਰਹੀ ਸੀ। ਇੱਕ ਤਾਂ ਹੁੰਦਾ ਹਾਜ਼ਰ ਨਹੀਂ ਹੋਣਾ ਸਮੇਂ ਦੇ ਉੱਤੇ, ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ, ਇਸ ਕਰਕੇ ਪਹਿਲਾਂ ਹੀ ਕੰਮ ਨਿਬੇੜ ਦਿਓ। ਕੱਲ੍ਹ ਉਹ ਕੰਮ ਕੀਤਾ ਗਿਆ। ਮਤਲਬ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ, ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਹਾਂ, ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਲੱਗਣਾ, ਦਸਤਾਰਬੰਦੀ ਹੋਣੀ ਹੈ, ਇਸ ਕਰਕੇ ਤੜਕਸਾਰ ਹੀ ਦਸਤਾਰਬੰਦੀ ਕਰਕੇ ਤੇ ਕੰਮ ਨਿਬੇੜ ਦਿੱਤਾ ਗਿਆ। ਇਹ ਠੀਕ ਇਹਨਾਂ ਉਸੇ ਤਰੀਕੇ ਨਾਲ ਕੀਤਾ ਆ। ਮੈਨੂੰ ਅੱਜ ਵੀ ਯਾਦ ਆ ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ, ਉਹਨੂੰ ਇਦਾਂ ਹੀ ਕੀਤਾ, ਬਿਨਾਂ ਕਿਸੇ ਨੂੰ ਦੱਸੇ। ਇੰਡੀਆ ਨੇ ਕੀ ਕੀਤਾ ਵੀ ਕਿਤੇ ਹਲਚਲ ਨਾ ਮਚੇ, ਕਿਤੇ ਵਿਰੋਧ ਨਾ ਹੋਵੇ, ਕਿਤੇ ਰੋਸ ਨਾ ਹੋਵੇ। ਉਹਦੇ ਪਰਿਵਾਰ ਨੂੰ ਵੀ ਬਾਅਦ ਚ ਪਤਾ ਲੱਗਾ ਫਾਂਸੀ ਲੱਗਣ ਤੋਂ, ਤੇ ਉਹਨੂੰ ਤੜਕਸਾਰ ਫਾਂਸੀ ਲਾ ਕੇ ਤੇ ਉਹਦਾ ਕੰਮ ਨਿਬੇੜਤਾ। ਇਹ ਇੱਕ ਤਰੀਕੇ ਦੇ ਨਾਲ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਉਦੋਂ ਘੱਟ ਨਹੀਂ ਗਾ ਕੁਝ ਵੀ। ਪਰ ਦੁਖਦਾਈ ਗੱਲ ਇਸ ਵਾਰ ਸਾਡੇ ਵਾਸਤੇ ਇਹ ਆ ਕਿ ਜਿਹਨੂੰ ਇਨਵਰਟਡ ਕੌਮਿਆਂ ਦੇ ਵਿੱਚ ਫਾਂਸੀ, ਇਹਨੂੰ ਸਿੱਧਾ ਨਾ ਕੋਈ ਲੈ ਜੇ, ਜਿਹਨੂੰ ਫਾਂਸੀ ਲੱਗਣ ਜਾ ਰਹੀ ਸੀ ਉਹ ਖੁਦ ਉੱਥੇ ਬੜੇ ਹੁੰਮ ਹਮਾ ਕੇ ਹਾਜ਼ਰ ਸੀ। ਹਾਜ਼ਰ ਇਨ ਦੀ ਸੈਂਸ ਵੀ ਉਹ ਖੁਦ ਆਪਣੀ ਧੌਣ ਇਸ ਤਰੀਕੇ ਦੇ ਨਾਲ ਪੇਸ਼ ਕਰ ਰਹੇ ਵੀ ਜਿਵੇਂ ਪਤਾ ਨਹੀਂ ਕੀ ਹੋਣ ਜਾ ਰਿਹਾ ਹੁੰਦਾ। ਇਹ ਗੱਲਾਂ ਵੀ ਸੰਗਤ ਦੇ ਵਿੱਚ ਆਈਆਂ ਵੀ ਨਾ ਗ੍ਰੰਥ ਹਾਜ਼ਰ ਸੀ ਨਾ ਪੰਥ ਹਾਜ਼ਰ ਸੀ। ਉਹਦੇ ਬਾਰੇ 'ਚ ਨਹੀਂ ਮੈਂ ਜਾਣਾ ਚਾਹੁੰਦਾ, ਕਿਉਂਕਿ ਜਿਹੜੀ ਤਾਜਪੋਸ਼ੀ ਉਹਨਾਂ ਦੀ ਕੀਤੀ ਗਈ ਪਹਿਲਾਂ ਕੇਸਗੜ੍ਹ ਸਾਹਿਬ ਦੇ ਉੱਤੇ, ਜਿਹੜੀ ਦਸਤਾਰਬੰਦੀ ਉਹਨਾਂ ਦੀ ਕੀਤੀ ਗਈ ਇੱਕ ਦਸਤਾਰ ਸਿਰ ਦੇ ਉੱਤੇ ਰੱਖ ਕੇ, ਉੱਥੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਕਰ ਲਈ, ਤੇ ਜਦੋਂ ਤਖਤ ਸਾਹਿਬ ਤੇ ਮੱਥਾ ਟੇਕਣ ਆਏ ਤੇ ਉੱਥੇ ਅਜੇ ਪ੍ਰਕਾਸ਼ ਨਹੀਂ ਸੀ, ਜੋ ਵੀਡੀਓ ਦੇ ਵਿੱਚ ਦਿਖਦਾ ਪਿਆ। ਸੋ ਆਪਣੇ ਤੌਰ ਤੇ ਸੱਚੇ ਵੀ ਹੋ ਗਏ ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਸੀਂ ਕਰ ਲਈ ਆ। ਪੰਜ ਸਿੰਘ ਸਾਹਿਬਾਨ ਜਿਹੜੇ ਉਹਨਾਂ ਨੇ ਆਪਣੇ ਮੁਲਾਜ਼ਮ ਨੇ ਉਹ ਇਕੱਠੇ ਕਰਕੇ ਉੱਥੇ ਖਿਲਾਰ ਲਏ, ਉਹਨਾਂ ਕੋਲੋਂ ਕਰਾਤੀ। ਤੇ ਫਿਰ ਸਵਾਲ ਇਹ ਕਿ ਬਣਦਾ ਵੀ ਜੇ ਇੱਦਾਂ ਕਮਰੇ 'ਚ ਬਹਾਲ ਕੇ ਕਰਨੀ ਸੀ ਤੇ ਆਪਣੇ ਮੁਲਾਜ਼ਮਾਂ ਦੇ ਕੋਲੋਂ ਕਰਾ ਲੈਣੀ ਸੀ, ਤੇ ਫਿਰ ਜਿਨ੍ਹਾਂ ਦੇ ਕਹਿਣ ਦੇ ਉੱਤੇ ਤੁਸੀਂ ਇਹ ਸਾਰੇ ਫੈਸਲੇ ਕੀਤੇ ਉਹਨਾਂ ਦੇ ਘਰ ਹੀ ਕਰ ਲੈਂਦੇ।
ਲੈ ਜਾਂਦੇ ਚੁੱਕ ਕੇ ਇਹਨਾਂ ਨੂੰ ਬਾਦਲ ਪਿੰਡ ਤੇ ਜਾ ਕੇ ਪ੍ਰਕਾਸ਼ ਤੇ ਉਹ ਵੀ ਕਹਿੰਦੇ ਨੇ ਵੀ ਸਾਡੇ ਘਰ ਹਮੇਸ਼ਾ ਰਹਿੰਦਾ ਹੀ ਆ। ਸੋ ਗੁਰੂ ਮਹਾਰਾਜ ਦਾ ਪ੍ਰਕਾਸ਼ ਤੇ ਉੱਥੇ ਵੀ ਹੁੰਦਾ ਹੀ ਆ, ਤੇ ਪੰਜ ਸਿੰਘ ਵੀ ਲੈ ਜਾਂਦੇ ਆਪਣੇ ਮੁਲਾਜ਼ਮ ਤੇ ਸਾਰੀ ਦੁਨੀਆ ਨੂੰ ਦੱਸ ਦਿੰਦੇ ਵੀ ਜਥੇਦਾਰ ਇੱਥੋਂ ਬਣਦੇ ਨੇ। ਸੋ ਕੱਲ੍ਹ ਦਾ ਜਿਹੜਾ ਜਿੰਨਾ ਵੀ ਐਪੀਸੋਡ ਆ ਉਹ ਬੜਾ ਮੰਦਭਾਗਾ ਆ, ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਔਰ ਇਹਦੇ ਵਿੱਚ ਜ਼ਿੰਮੇਵਾਰ ਲੋਕ ਜਿਹੜੇ ਨੇ ਉਹ ਜਿੱਥੇ ਬਾਦਲ ਪਰਿਵਾਰ ਆ ਅੱਜ ਕੌਮ ਦਾ ਇਹ ਹਾਲਾਤ ਬਣਾਉਣ ਦੇ ਲਈ, ਉੱਥੇ ਹੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੌਮ ਦਾ ਇਹ ਹਾਲ ਬਣਾਇਆ। ਠੀਕ ਆ, ਮੈਂ ਬਾਦਲ ਪਰਿਵਾਰ ਨੂੰ ਮਨਫੀ ਨਹੀਂ ਕਰ ਰਿਹਾ, ਸੁਖਬੀਰ ਬਾਦਲ ਜਾਂ ਪ੍ਰਕਾਸ਼ ਬਾਦਲ ਇਹਦੇ ਚੋਂ ਬਾਹਰ ਨਹੀਂ ਨਿਕਲ ਰਹੇ ਵੀ ਉਹਨਾਂ ਦਾ ਕੋਈ ਕਸੂਰ ਨਹੀਂਗਾ, ਪਰ ਜਿੰਨਾ ਕਸੂਰ ਉਹਨਾਂ ਦਾ ਆ ਉਦੋਂ ਵੱਧ ਕਸੂਰ ਇੱਕ ਹਿਸਾਬ ਦੇ ਨਾਲ ਉਹਨਾਂ ਲੋਕਾਂ ਦਾ ਆ ਜਿਨ੍ਹਾਂ ਨੇ ਉਹਨਾਂ ਦੇ ਆਪ ਹੁਦਰੇ ਫੈਸਲੇ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਲਗਾਤਾਰ ਥੋਪੇ ਨੇ, ਚਾਹੇ ਇਤਿਹਾਸ ਦੇ ਵਿੱਚ ਤੇ ਚਾਹੇ ਅੱਜ, ਚਾਹੇ ਉਹ ਸਮੇਂ-ਸਮੇਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਰਹੇ ਹੋਣ। ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਪੰਥ ਦੇ ਵਿੱਚੋਂ ਰੋਸ ਪਾਇਆ ਗਿਆ ਤੇ ਬਾਅਦ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਕਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਤ ਨਿਗਰ ਗਏ ਨੇ, ਕਿੰਨੇ ਥੱਲੇ ਚਲੇ ਗਏ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਡਿਫੈਂਡ ਕਰਨ ਦੇ ਲਈ ਬੰਦਾ ਬਿਠਾ ਲਿਆ ਜਾ ਰਿਹਾ ਜੀ ਸੁੱਚਾ ਸਿੰਘ ਲੰਗਾਹ। ਕਿਆ ਕਮਾਲ ਦਾ ਬੰਦਾ ਬਲ ਜਿਹਦਾ ਇਤਿਹਾਸ ਦੇ ਵਿੱਚ ਕੋਈ ਹੁਣ ਮਤਲਬ ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ ਵੀ ਕੀ ਪਰਸਨੈਲਿਟੀ ਹੈ। ਸੋ ਮੈਂ ਗੱਲ ਪੂਰੀ ਕਰਦਾ ਇੱਕ ਮਿੰਟ। ਸੋ ਜਿਹੜੀ ਇਹ ਗੱਲ ਹੈ ਸਾਰੀ ਇਹ ਹੋ ਰਹੀ ਆ, ਇਹਦੇ ਵਿੱਚ ਜਿਹੜਾ ਐਲਾਨ ਆ ਸਾਡਾ ਅੱਗੇ ਉਹ ਇਹ ਆ ਕਿ ਜਿਹੜੇ ਗਿਆਰਾਂ ਮੈਂਬਰਾਂ ਨੇ ਇਹ ਫੈਸਲਾ ਕੀਤਾ ਸੀ ਜਥੇਦਾਰ ਸਾਹਿਬਾਨਾਂ ਨੂੰ ਆਪਣੇ ਆਪ ਹੀ ਲਾਹੁਣ ਦਾ ਤੇ ਫਿਰ ਆਪਣੇ ਆਪ ਹੀ ਥੋਪਣ ਦਾ, ਉਹਨਾਂ ਦਾ ਪਬਲਿਕ ਦੇ ਵਿੱਚ ਵਿਰੋਧ ਹੋਏ। ਅਸੀਂ ਕਿਸੇ ਦਾ ਘਰ ਨਹੀਂ ਘੇਰਨਾ, ਮੈਂ ਆਪਣਾ ਨਿੱਜੀ ਤੌਰ ਤੇ ਦਲ ਖਾਲਸਾ ਦਾ ਨਜ਼ਰੀਆ ਦੱਸ ਰਿਹਾ, ਕੋਈ ਹੋਰ ਕਰਦਾ ਹੈ ਤੇ ਮੈਂ ਉਹਦੇ ਵਿਰੋਧ 'ਚ ਨਹੀਂ ਗਾ, ਕੋਈ ਇਹ ਨਾ ਲੈ ਜੇ ਕਿ ਜੇ ਕੋਈ ਕਰਨ ਜਾ ਰਿਹਾ ਤੇ ਮੈਂ ਸ਼ਾਇਦ ਉਹਦਾ ਵਿਰੋਧੀ ਹੋ ਗਿਆ। ਸਾਡਾ ਇਹ ਨਜ਼ਰੀਆ ਆ ਕਿ ਘਰ ਬੰਦੇ ਦੀ ਪ੍ਰਾਈਵੇਟ ਪਲੇਸ ਆ, ਉੱਥੇ ਉਹਦੇ ਪਰਿਵਾਰਕ ਮੈਂਬਰ ਨੇ, ਧੀਆਂ ਭੈਣਾਂ ਵੀ ਹੋਣਗੀਆਂ, ਸਾਰਾ ਕੁਝ ਹੋਏਗਾ। ਅਸੀਂ ਕਿਸੇ ਦੇ ਘਰ ਨਹੀਂ ਜਾਣਾ। ਅਸੀਂ ਉੱਦਣ ਵੀ ਕਿਸੇ ਦੇ ਘਰ ਨਹੀਂ ਗਏ ਜਿੱਦਣ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ। ਉਸ ਬੰਦੇ ਨੂੰ ਵੀ ਅਸੀਂ ਇਹੋ ਕਿਹਾ ਵੀ ਤੇਰਾ ਪਬਲਿਕ ਦੇ ਵਿੱਚ ਅਸੀਂ ਵੜਨਾ ਬੰਦ ਕਰਾਂਗੇ। ਉਹ ਠੀਕ ਹੈ, ਉਹਨਾਂ ਦਾ ਫੈਸਲਾ ਇਸ ਟਾਈਮ ਅਕਾਲ ਤਖਤ ਸਾਹਿਬ ਤੇ ਪਿਆ ਆ, ਇਸ ਕਰਕੇ ਅਸੀਂ ਉਸ ਨੂੰ ਅਜੇ ਅੱਗੇ ਪਰਸਿਊ ਨਹੀਂ ਕਰਦੇ ਪਏ। ਸੋ ਪਰ ਇਸ ਵਾਰ ਵੀ ਇਹ ਜਿਹੜੇ ਗਿਆਰਾਂ ਮੈਂਬਰ ਨੇ ਇਹਨਾਂ ਨੂੰ ਪਬਲਿਕ ਦੇ ਵਿੱਚ ਜਵਾਬਦੇਹ ਬਣਾਇਆ ਜਾਏਗਾ। ਜਿੱਦਣ ਇੱਕ ਕਿਤੇ ਸਾਨੂੰ ਪਬਲਿਕ ਦੇ ਵਿੱਚ ਟੱਕਰੇ ਤੇ ਇਹਨਾਂ ਦੇ ਗੁੱਟ ਫੜ ਕੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਇਹ ਕੰਮ ਇੱਦਾਂ ਦੇ ਕਿਉਂ ਕੀਤੇ। ਔਰ ਅਸੀਂ ਪੰਥ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਨਾਲ ਗੱਦਾਰੀਆਂ ਕੀਤੀਆਂ ਤੇ ਹੁਣ ਤੇ ਸਾਰੀਆਂ ਹੱਦਾਂ ਟੱਪ ਗਏ ਨੇ। ਇਹ ਜਿੱਥੇ ਵੀ ਤੁਹਾਨੂੰ ਟੱਕਰਨ ਪਬਲਿਕ ਦੇ ਵਿੱਚ ਇਹਨਾਂ ਨੂੰ ਸਵਾਲ ਕੀਤੇ ਜਾਣ। ਔਰ ਉੱਥੇ ਹੀ ਇੱਕ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਗੁੱਟ ਨਹੀਂ ਫੜਦੇ, ਪਰ ਜਥੇਦਾਰ ਸਾਹਿਬਾਨ ਜਿਹੜੇ ਲੱਗੇ ਨੇ ਉਹਨਾਂ ਦੇ ਇਸ਼ਾਰਿਆਂ ਤੇ ਸਵਾਲ ਤੇ ਕਿਤੇ ਨਾ ਕਿਤੇ ਪਬਲਿਕ 'ਚ ਉਹਨਾਂ ਨੂੰ ਵੀ ਹੋਣ। ਪਰ ਅਸੀਂ ਬੜੀ ਇੱਜ਼ਤ ਦੇ ਨਾਲ ਕਰਾਂਗੇ, ਸਿਰਫ ਇਸ ਕਰਕੇ ਕਿ ਜਥੇਦਾਰ ਸਾਹਿਬਾਨਾਂ ਦੀ ਪੋਸਟ ਬੜੀ ਇੱਜ਼ਤਦਾਰ ਆ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਥੇਦਾਰ ਗੜਗੱਜ ਸਾਹਿਬ ਜੀ ਨੂੰ ਵੀ ਹੋਣਾ ਵੀ ਉਹ ਕਿਸ ਤਰੀਕੇ ਦੇ ਨਾਲ ਲੱਗਣ ਜਾ ਰਹੇ ਨੇ। ਜਦੋਂ ਕੌਮ ਤੁਹਾਨੂੰ ਪ੍ਰਵਾਨ ਹੀ ਨਹੀਂ ਕਰ ਰਹੀ ਤੇ ਤੁਸੀਂ ਕੌਮ ਦੇ ਕਿਹੜੇ ਜਥੇਦਾਰ, ਕਿਹੜੀ ਕੌਮ ਦੇ ਜਥੇਦਾਰ ਲੱਗਣ ਜਾ ਰਹੇ ਹੋ? ਸੋ ਆਪਣੇ ਆਪ ਹੀ ਕਮਰੇ 'ਚ ਜਥੇਦਾਰ ਲਾ ਕੇ ਆ ਜਾਣਾ ਤੇ ਫਿਰ ਕੌਮ ਨੂੰ ਕਹਿਣਾ ਜੀ ਮੇਰੇ ਤੇ ਵਿਸ਼ਵਾਸ ਕਰੋ, ਇੱਦਾਂ ਕੌਮ ਵਿਸ਼ਵਾਸ ਨਹੀਂ ਕਰਦੀ। ਸੋ ਸਾਨੂੰ ਇੱਕ ਸਮੂਹਕ ਰੂਪ ਦੇ ਵਿੱਚ ਕੌਮ ਨੂੰ ਇਹ ਅਪੀਲ ਆ ਸਾਡੀ ਵੀ ਇਸ ਜਿਹੇ ਫੈਸਲਿਆਂ ਦਾ ਹੁਣ ਅੰਤ ਸਾਨੂੰ ਕਰਨਾ ਪਏਗਾ, ਕਿਸੇ ਨਾ ਕਿਸੇ ਦਿਨ ਫੈਸਲਾ ਲੈਣਾ ਪਏਗਾ। ਸੋ ਸਾਡਾ ਫੈਸਲਾ ਸਾਫ਼ ਹੈ ਕਿ ਪਹਿਲਾਂ ਸਭ ਤੋਂ ਇਹਨਾਂ ਗਿਆਰਾਂ ਦੇ ਗਿਆਰਾਂ ਹੀ ਕਮੇਟੀ ਮੈਂਬਰ ਜਿਹੜੇ ਨੇ ਇਹਨਾਂ ਨੂੰ ਜਵਾਬਦੇਹੀ ਬਣਾਈ ਜਾਏਗੀ, ਇਹਨਾਂ ਦਾ ਪਬਲਿਕ ਦੇ ਵਿੱਚ ਬਾਈਕਾਟ ਹੋਏਗਾ, ਇਹਨਾਂ ਨੂੰ ਪਬਲਿਕ ਦੇ ਵਿੱਚ ਖਿਲਾਰ ਕੇ ਜਵਾਬਦੇਹੀ ਇਹਨਾਂ ਕੋਲ ਮੰਗੀ ਜਾਏਗੀ। ਔਰ ਦੂਸਰੇ ਚੀਜ਼ ਤੇ ਸਾਨੂੰ ਰੰਜ ਆ ਜਿਸ ਚੀਜ਼ ਦਾ, ਉਹ ਇਹ ਆ ਕਿ ਜਿਹੜੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ akali dal ਦੇ ਅਸਤੀਫੇ ਦੇ ਦੇ ਕੇ ਲੋਕ ਬਾਹਰ ਆ ਰਹੇ ਨੇ, ਉਹ ਆਪਣੇ ਆਪ ਨੂੰ ਬਰੀ ਨਾ ਸਮਝਣ। ਦੁਨੀਆ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਵੀ ਨਹੀਂ ਜੀ ਵੇਖੋ ਜੀ ਉਹਨੇ ਤੇ ਰੋਸ ਵਜੋਂ ਅਸਤੀਫਾ ਦੇ ਦਿੱਤਾ। ਗੱਲ ਇਕੱਲੀ ਅਸਤੀਫੇ ਤੇ ਨਹੀਂ ਰੁਕਣੀ, ਅਸਤੀਫੇ ਤੇ ਗੱਲ ਤਾਂ ਰੁਕ ਸਕਦੀ ਹੈ ਜੇ ਇੱਕ ਦੋ ਪਰਸਨੈਲਿਟੀ ਕਲੈਸ਼ ਹੋਵੇ ਵੀ ਤੁਹਾਡੇ ਡਿਸੀਜਨਸ ਦੇ ਨਾਲ ਜਾਂ akali dal ਦੇ ਡਿਸੀਜਨਸ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਨਾਲ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨੁਕਸਾਨ ਪਹੁੰਚ ਰਿਹਾ ਹੈ, ਤੇ ਫਿਰ ਤਾਂ ਤੁਸੀਂ ਕਹਿ ਦਿੱਤਾ ਵੀ ਚਲੋ ਅਸੀਂ ਆ ਗਏ। ਇੱਥੇ ਕੌਮ ਦਾ ਮਸਲਾ ਹੈ, ਇੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਸਲਾ ਹੈ, ਇੱਥੇ ਸਾਡੇ ਪਵਿੱਤਰ ਇੰਸਟੀਟਿਊਸ਼ਨਸ ਦਾ ਮਸਲਾ ਹੈ, ਉਹਨਾਂ ਨੂੰ ਢਾਹ ਲੱਗ ਰਹੀ ਆ। ਔਰ ਉਹਨਾਂ ਨੂੰ ਜਦੋਂ ਢਾਹ ਲੱਗ ਰਹੀ ਹੋਵੇ ਤੇ ਬੰਦੇ ਸਿਰਫ ਅਸਤੀਫਾ ਪੋਲੇ ਜਿਹੇ ਹੱਥ ਨਾਲ ਲਿਖ ਕੇ ਤੇ ਆ ਜਾਣ ਤੇ ਕਹਿ ਦੇਣ ਜੀ ਅਸੀਂ ਫਾਰਗ ਹੋ ਗਏ, ਇਹ ਨਹੀਂ ਹੋਣਾ। ਸੋ ਮੇਰੀ ਅਪੀਲ ਆ ਧਾਮੀ ਸਾਹਿਬ ਨੂੰ, ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਗੁਰਬਾਣੀ ਦਾ ਸਾਨੂੰ ਫਰਮਾਨ ਆ ਸਿੱਖਾਂ ਨੂੰ ਕਿ ਬੋਲ ਸੁਧਰਮੜੀਆ ਬੋਲ ਮੌਨ ਕਤ ਧਾਰੀ ਰਾਮ, ਕਿ ਜਿਹੜੇ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਉਹ ਬੋਲਣ, ਤੇ ਬੋਲਣ ਵੀ ਸਮਾਂ ਰਹਿੰਦਿਆਂ, ਇਹ ਨਾ ਹੋਵੇ ਕਿ ਸਮਾਂ ਲੰਘ ਜਾਏ ਤੇ ਬਾਅਦ ਵਿੱਚ ਬੋਲਣਾ ਸ਼ੁਰੂ ਕੀਤਾ ਜਾਵੇ। ਸੋ ਜੇ ਤੁਸੀਂ ਅਸਤੀਫੇ ਦਿੱਤੇ ਨੇ ਤੇ ਫਿਰ ਸਾਰੀ ਜਿਹੜੀ ਗੱਲ ਆ ਉਹ ਖੋਲ੍ਹ ਕੇ ਪਬਲਿਕ 'ਚ ਰੱਖੀ ਜਾਵੇ, ਕੌਣ ਫੈਸਲੇ ਕਿੱਦਾਂ ਕਰਵਾਉਂਦਾ, ਕਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਕਿਵੇਂ ਤੁਹਾਡੇ ਤੇ ਦਬਾਅ ਬਣਾਇਆ ਜਾਂਦਾ, ਇਹ ਗੱਲਾਂ ਕੌਮ 'ਚ ਰੱਖੀਆਂ ਜਾਣ। ਔਰ ਦੂਸਰੀ ਸਾਡੀ ਅਪੀਲ ਜਥੇਦਾਰ ਸਾਹਿਬਾਨਾਂ ਨੂੰ ਆ, ਜਿਹੜੇ ਸਾਬਕਾ ਵੀ ਰਹੇ ਨੇ ਤੇ ਜਿਹੜੇ ਹੁਣ ਵੀ ਬਣਾਏ ਗਏ ਨੇ, ਉਹਨਾਂ ਵੱਲੋਂ ਥੋਪੇ ਗਏ ਨੇ ਕੌਮ ਦੇ ਉੱਤੇ, ਥਾਪੇ ਨਹੀਂ ਗਏ, ਥੋਪੇ ਗਏ ਨੇ, ਇਹਨਾਂ ਨੂੰ ਕੌਮ ਪ੍ਰਵਾਨ ਨਹੀਂ ਕਰੇਗੀ। ਇਹਨਾਂ ਦੀ ਜਿਹੜੀ ਤਾਜਪੋਸ਼ੀ ਇਹਨਾਂ ਕੀਤੀ ਆ ਉਹ ਹੁਣ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ, ਕੌਮ ਨੇ ਉਹਨਾਂ ਨੂੰ ਐਜ਼ ਏ ਜਥੇਦਾਰ ਪ੍ਰਵਾਨ ਨਹੀਂ ਕੀਤਾ। ਸੋ ਇੱਕ ਵਿਧੀ ਵਿਧਾਨ ਪ੍ਰੋਪਰ ਜਿਹੜਾ ਆ ਉਹ ਬਣਨਾ ਚਾਹੀਦਾ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਇਹਨਾਂ ਦੀ ਸੇਵਾ ਮੁਕਤੀ ਦਾ। ਜਦੋਂ ਤੱਕ ਇਹ ਨਹੀਂ ਬਣਦਾ ਉਦੋਂ ਤੱਕ ਜਿੰਨੇ ਵੀ ਜਥੇਦਾਰ ਸਾਹਿਬਾਨ ਇਹਨਾਂ ਦੇ ਸਿਸਟਮ ਰਾਹੀਂ ਆ ਰਹੇ ਨੇ ਉਹ ਇੱਕ ਗੱਲ ਤੈਅ ਕਰ ਲੈਣ, ਜਿਵੇਂ ਪੁਰਾਣੇ ਜਲੀਲ ਹੋਏ ਨੇ, ਜਿੱਦਣ ਤੁਸੀਂ ਜਾਓਗੇ ਬਾਹਰ ਇੱਦਾਂ ਹੀ ਜਲੀਲ ਹੋ ਕੇ ਜਾਓਗੇ। ਇਹ ਵਹਿਮ, ਇਹ ਭੁਲੇਖਾ ਨਾ ਪਾਲ ਲੈਣਾ ਕਿ ਮੈਂ ਅੱਜ ਕੌਮ ਦਾ ਜਥੇਦਾਰ ਲਾਤਾ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਮੈਂ ਹੁਣ ਦੁਨੀਆ ਉਲਟ ਕੇ ਰੱਖ ਦਿਆਂ।
ਇਹ ਨਹੀਂ ਹੋਣਾ। ਇਹ ਸਿਸਟਮ ਦੀ ਗਿਰਾਵਟ ਆ, ਇਸ ਸਿਸਟਮ ਬਦਲਣ ਦੀ ਜ਼ਰੂਰਤ ਹੈ, ਇੱਕ ਸਿਸਟਮ, ਇੱਕ ਵਿਧੀ ਵਿਧਾਨ ਪੰਥਕ ਰਵਾਇਤਾਂ ਅਨੁਸਾਰ ਘੜਨ ਦੀ ਜ਼ਰੂਰਤ ਆ।
ਤੇ ਔਰ ਅਸਤੀਫਾ ਦੇ ਰਹੇ ਹਾਂ, ਕੋਈ ਕਿਸੇ ਅਹੁਦੇ ਤੋਂ ਅਸਤੀਫਾ ਦੇ ਰਹੇ ਹਾਂ।
ਮੈਂ ਕਹਿ ਰਿਹਾ ਵੀ ਜੇ ਬਰੀ ਹੋਣਾ ਆ ਤੇ ਫਿਰ ਸੱਚ ਦੱਸ ਕੇ ਹੋਣ। ਇਹ ਕੋਈ ਆਮ ਘਟਨਾਵਾਂ ਨਹੀਂ ਵਾਪਰ ਰਹੀਆਂ। ਮੈਂ ਫੇਰ ਕਹਿ ਰਿਹਾ ਵੀ ਕਿਸੇ ਇੱਕ ਪਾਰਟੀ ਦਾ ਕਲੈਸ਼ ਨਹੀਂਗਾ ਵੀ ਇਹ ਕਹਿਣ ਵੀ ਨਹੀਂ ਜੀ, ਜੇ ਅਸੀਂ ਬੋਲਾਂਗੇ ਤੇ ਸਾਡੀ ਪਾਰਟੀ ਨੂੰ ਨੁਕਸਾਨ। ਕਿਹੜੀ ਪਾਰਟੀ ਦਾ ਤੁਸੀਂ ਹੁਣ ਭਲਾ ਕਰਨ ਦੀ ਸੋਚਦੇ ਪਏ? ਜਿਹੜੀ ਪਾਰਟੀ ਪੰਥ ਦਾ ਬੇੜਾ ਬਾਲਣ ਪੈ ਗਈ, ਉਸ ਪਾਰਟੀ ਦਾ ਭਲਾ ਕਰਕੇ ਕਰੋਗੇ ਵੀ ਕੀ? ਤੁਸੀਂ ਇਹਨਾਂ ਨੂੰ ਵਨ ਟੂ ਵਨ ਕਿਤੇ ਪੁੱਛ ਕੇ ਵੇਖਣਾ, ਆਮ ਹੀ ਇਹਨਾਂ ਦਾ ਜਵਾਬ ਇਹੋ ਹੁੰਦਾ ਆ ਵੀ ਨਹੀਂ ਯਾਰ, ਮੈਂ ਇਸ ਪਾਰਟੀ ਦੀ ਇੰਨਾ ਚਿਰ ਸੇਵਾ ਕੀਤੀ ਆ, ਇਸ ਪਾਰਟੀ ਨੇ ਮੈਨੂੰ ਇੰਨਾ ਕੁਝ ਦਿੱਤਾ, ਪਾਰਟੀ ਦਾ ਨੁਕਸਾਨ ਹੋਏਗਾ, ਇਸ ਕਰਕੇ ਅਸੀਂ ਇਹ ਕੰਮ ਨਹੀਂ ਕਰਨਾ। ਪਰ ਸਵਾਲ ਅੱਗੇ ਇਹ ਵੀ ਬਣ ਜਾਂਦਾ ਵੀ ਕਿਹੜੀ ਪਾਰਟੀ ਨੂੰ ਬਚਾਉਣ ਦੀਆਂ ਹੁਣ ਗੱਲਾਂ ਹੋ ਰਹੀਆਂ ਨੇ? ਜਿਹੜੀ ਪਾਰਟੀ ਪੰਥ ਨੂੰ ਖਾਣ ਲੱਗ ਪਈ ਹੈ, ਉਸ ਪਾਰਟੀ ਨੂੰ ਬਚਾ ਕੇ ਕੀ ਕਰਨਾ? ਔਰ ਕੱਲ ਇੱਕ ਜਿਹੜੀ ਉਹਨਾਂ ਦੀ ਤਾਜਪੋਸ਼ੀ, ਉਹਦੇ 'ਚ ਇੱਕ ਗੱਲ ਰਹਿ ਗਈ ਮੇਰੇ ਦਿਮਾਗ 'ਚ ਹੁਣ ਆਈ। ਜਦੋਂ ਤੜਕਸਾਰ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਤੇ ਬਾਅਦ ਵਿੱਚ ਪ੍ਰੈਸ ਨੂੰ ਸੰਬੋਧਨ ਹੁੰਦਿਆਂ ਕੀ ਕਿਹਾ ਗਿਆ? ਪਹਿਲਾਂ ਤੇ ਵਿਰਕ ਸਾਹਿਬ, ਸੀਨੀਅਰ ਮੀਤ ਪ੍ਰਧਾਨ, ਤਾਰਾਂ ਕਿੱਥੇ ਜੁੜਦੀਆਂ ਸਾਨੂੰ ਸਾਰਿਆਂ ਨੂੰ ਪਤਾ। ਵਿਰਕ ਸਾਹਿਬ ਨੂੰ ਸਵੇਰੇ ਜਦੋਂ ਸਵਾਲ ਪੁੱਛਿਆ ਗਿਆ ਮੀਡੀਆ ਨੇ ਵੀ ਇਹ ਕੀ ਕੀਤਾ ਤੁਸੀਂ, ਵੀ ਤੁਸੀਂ ਤੇ ਟਾਈਮ ਦਿਨ ਦਾ ਦਿਨ ਦਾ ਦਿੱਤਾ ਸੀਗਾ ਸਵੇਰ ਦਾ ਦਸ ਵਜੇ ਦਾ, ਤੇ ਤੁਸੀਂ ਪੌਣੇ ਤਿੰਨ ਵਜੇ ਨਾਲ ਹੀ ਅਰਦਾਸ ਕਰਕੇ ਤੇ ਕੰਮ ਨਿਬੇੜਤਾ, ਇਹ ਕੀ ਗੱਲ? ਤੇ ਵਿਰਕ ਸਾਹਿਬ ਕਹਿੰਦੇ ਜੀ ਹੋਲੇ ਮਹੱਲੇ ਦੇ ਕਰਕੇ ਸੰਗਤ ਬੜੀ ਹੋਈ ਨਹੀਂ, ਸਾਥੋਂ ਸਾਂਭਿਆ ਨਹੀਂ ਜਾਣਾ। ਕਮਾਲ ਦੀ ਗੱਲ, ਜਦੋਂ ਤੇ ਸਗੋਂ ਜਥੇਦਾਰ ਸਾਹਿਬਾਨਾਂ ਨੂੰ ਤੁਸੀਂ ਸੇਵਾ ਦੇਣੀ ਹੋਵੇ, ਤੁਹਾਨੂੰ ਤਾਂ ਸੰਗਤ ਦਾ ਹੜ੍ਹ ਲਿਆਉਣਾ ਚਾਹੀਦਾ ਉੱਥੇ, ਇਹ ਤਾਂ ਖੁਸ਼ੀ ਦੀ ਗੱਲ ਸੀ।
ਇਹ ਨਿਹੰਗ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਦਾ ਐਲਾਨ ਕੀਤਾ ਸੀ।
ਪਰ ਹਾਂ, ਨਹੀਂ, ਮੈਂ ਉਹ ਤੇ ਆ ਰਿਹਾ ਦੂਸਰੀ ਗੱਲ ਤੇ। ਫਿਰ ਪਹਿਲੀ ਵਾਰੀ ਉਹਨਾਂ ਨੂੰ ਕਿਉਂਕਿ ਸਵਾਲ ਦਾ ਜਵਾਬ ਹੀ ਨਹੀਂ ਆਇਆ, ਇਸ ਕਰਕੇ ਉਹਨਾਂ ਆਪਣੇ ਕੋਲੋਂ ਕਹਿ ਤਾ ਜੀ ਸੰਗਤ ਬਹੁਤ ਹੋ ਜਾਣੀ, ਇਸ ਕਰਕੇ ਅਸੀਂ ਕੰਮ ਨਿਬੇੜਤਾ। ਬਾਅਦ ਚ ਉਹਨਾਂ ਨੂੰ ਲੱਗਿਆ ਵੀ ਯਾਰ ਕੰਮ ਬੜਾ ਖਰਾਬ ਹੋ ਗਿਆ, ਫਿਰ ਉਹਨਾਂ ਸੱਦ ਲਈ ਅਨੰਦਪੁਰ ਸਾਹਿਬ ਪ੍ਰੈਸ ਕਾਨਫਰੰਸ, ਉਹਦੇ ਵਿੱਚ ਫਿਰ ਉਹਨਾਂ ਜਵਾਬ ਦਿੱਤਾ ਜੀ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਕਰਨ ਦਾ ਐਲਾਨ ਕੀਤਾ, ਇਸ ਕਰਕੇ ਅਸੀਂ ਖੂਨ ਖਰਾਬੇ ਤੋਂ ਬਚਾਅ ਦੇ ਲਈ ਇਹ ਫੈਸਲਾ ਲਿਆ। ਸਵਾਲ ਖੂਨ ਖਰਾਬੇ ਦਾ ਬਚਾਅ ਦਾ ਨਹੀਂਗਾ, ਸਵਾਲ ਇਹ ਆ ਕਿ ਖੂਨ ਖਰਾਬੇ ਵਾਲੀ ਸਿਚੁਏਸ਼ਨ ਬਣਾਈ ਕਿੰਨੇ? ਤੁਸੀਂ ਉਹ ਕੰਮ ਹੀ ਕਿਉਂ ਕਰਦੇ ਹੋ ਜਿਹਦੇ ਨਾਲ ਕੌਮ ਦੇ ਵਿੱਚ ਖੂਨ ਖਰਾਬੇ ਦੀ ਸਿਚੁਏਸ਼ਨ ਬਣੇ? ਉਹ ਕੰਮ ਕਰਨੋਂ ਨਹੀਂ ਅਸੀਂ ਹਟਣਾ, ਪੁੱਠੇ ਕੰਮ ਉਹ ਕਰੀ ਜਾਣੇ ਨੇ, ਗੈਰ ਸਿਧਾਂਤਕ ਕੰਮ ਕਰੀ ਜਾਣੇ ਨੇ ਜਿਹਦੇ ਵਿੱਚ ਕੌਮ 'ਚ ਪਾੜਾ ਵੱਧਦਾ ਰਹੇ, ਤੇ ਬਾਅਦ ਵਿੱਚ ਫਿਰ ਤੜਕਸਾਰ ਉੱਠ ਕੇ ਜਥੇਦਾਰਾਂ ਦੀਆਂ ਦਸਤਾਰਬੰਦੀਆਂ ਕਰ ਦੇਣੀਆਂ ਵੀ ਕੌਮ 'ਚ ਖੂਨ ਖਰਾਬਾ ਨਾ ਹੋਵੇ ਜੀ, ਅਸੀਂ ਬੜੇ ਸਿਆਣੇ। ਇਹ ਕਿੱਥੋਂ ਦੀਆਂ ਸਿਆਣਪਾਂ ਨੇ ਸਾਡੀਆਂ? ਸੋ ਇਹ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈਗਾ। ਜਿਹੜਾ ਇਹ ਦਲੀਲਾਂ, ਇਹ ਤਰਕ ਦਿੱਤੇ ਜਾ ਰਹੇ ਨੇ, ਬਿਲਕੁਲ ਬੇਤੁਕੇ ਨੇ। ਔਰ ਇਹ ਜਨਾਜ਼ਾ akali dal ਦੀ ਲੀਡਰਸ਼ਿਪ ਦੀ ਅਕਲ ਦਾ ਇਸ ਟਾਈਮ ਨਿਕਲਿਆ ਪਿਆ, ਜਿਹੜਾ ਸਾਫ਼ ਦਿਖਦਾ ਪਿਆ ਦੁਨੀਆ ਨੂੰ ਵੀ ਇਹ ਕਿੰਨੇ ਕੁ ਯੋਗ ਰਹਿ ਗਏ ਨੇ ਅਗਵਾਈ ਕਰਨ ਦੇ। ਇੱਕ ਹੋਰ ਦਲੀਲ ਦਿੱਤੀ ਗਈ, ਇਹ ਕਿਉਂਕਿ ਉਹਨਾਂ ਦੇ ਜਵਾਬ ਨੇ ਸਾਰੇ, ਦਲੀਲ ਦਿੱਤੀ ਗਈ ਜੀ ਵੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ ਲੋਕਾਂ ਵੱਲੋਂ, ਤੇ ਉਹ ਅੱਗੇ ਅੰਤਰਿਮ ਕਮੇਟੀ ਜਿਹੜੀ ਚੁਣਦੇ ਆ, ਤੇ ਇਹਦਾ ਮਤਲਬ ਕਿ ਉਹ ਸਾਰੀ ਕੌਮ ਦੇ ਨੁਮਾਇੰਦੇ ਨੇ। ਤੇ ਜਦੋਂ ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਹੋ ਤੇ ਤੁਸੀਂ ਸਾਰੀ ਦੁਨੀਆ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਹੁੰਦਾ, ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਹੋ। ਇਹ ਦਲੀਲ ਦਿੱਤੀ ਉਹਨਾਂ ਨੇ।
ਇਹ ਵੀ ਕਮਾਲ ਦੀ ਗੱਲ, ਜਿਨ੍ਹਾਂ ਲੋਕਾਂ ਨੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਚੁਣੀ ਆ, ਇਹ ਸਾਰੀ ਪਹਿਲੀ ਗੱਲ ਤੇ ਜਿਨ੍ਹਾਂ ਨੇ ਚੁਣਿਆ ਸੀ, ਮੈਨੂੰ ਲੱਗਦਾ ਵੀਹ ਪੱਚੀ ਪਰਸੈਂਟ ਲੋਕ ਤੇ ਉਹੀ ਦੁਨੀਆ ਤੋਂ ਰੁਖਸਤ ਹੋ ਗਏ ਹੋਣੇ ਇਸ ਟਾਈਮ ਜਦੋਂ ਦੀਆਂ ਇਲੈਕਸ਼ਨਾਂ ਹੋਈਆਂ। ਠੀਕ ਹੈ, ਉਹ ਰਹੇ ਨਹੀਂ ਹੋਣੇ ਦੁਨੀਆ ਦੇ ਵਿੱਚ। ਤੇ ਜਿਹੜੇ ਆਪਣੇ ਮੈਂਬਰ ਤੁਹਾਡੇ ਚੁਣੇ ਗਏ ਸੀ, ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਇੱਕ ਹਿੱਸਾ ਵੱਡਾ, ਜਿਹੜਾ ਵੱਡਾ ਤੇ ਨਹੀਂ ਚਲੋ ਬਹੁਤਾ ਵੱਡਾ ਨਹੀਂ ਕਹਿ ਸਕਦੇ, ਬਟ ਇੱਕ ਹਿੱਸਾ ਉਹ ਵੀ ਦੁਨੀਆ ਛੱਡ ਗਿਆ। ਹੱਦ ਹੋ ਗਈ। ਅਸੀਂ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਪਾਰਲੀਮੈਂਟ, ਉਹ ਕਿਸੇ ਦੇਸ਼ ਦੇ ਪਾਰਲੀਮੈਂਟ ਮੈਂਬਰ ਕੋਈ ਚੜ੍ਹਾਈ ਕਰ ਜੇ, ਕੋਈ ਅਸਤੀਫਾ ਦੇ ਦੇ, ਅਗਲਿਆਂ ਟਾਈਮ ਬਾਉਂਡ ਕੀਤਾ ਹੁੰਦਾ ਵੀ ਇੰਨੇ ਚਿਰ ਦੇ ਵਿੱਚ ਇਲੈਕਸ਼ਨ ਹੋ ਕੇ ਤੇ ਅਗਲਾ ਮੈਂਬਰ ਪਾਰਲੀਮੈਂਟ ਚੁਣੋ ਲੋਕਾਂ ਦੀ ਪ੍ਰਤੀਨਿਧਤਾ ਕਰਨ ਦੇ ਲਈ। ਇੱਥੇ ਕਿੰਨੇ ਹੀ ਚਲੇ ਗਏ ਨੇ, ਦੱਸੋ ਜੀ ਅਗਲੀਆਂ ਕਦੋਂ ਦੀਆਂ ਵੋਟਾਂ ਹੋਈਆਂ ਤੇ ਕਦੋਂ ਦੇ, ਸੋ ਕਾਹਦੇ ਤੁਸੀਂ ਲੋਕਾਂ ਦੇ ਚੁਣੇ ਰਹਿ ਗਏ ਹੁਣ? ਜਿਨ੍ਹਾਂ ਨੇ ਚੁਣਿਆ ਸੀ ਉਹ ਕਈ ਲੋਕ ਵੀ ਚਲੇ ਗਏ ਤੇ ਜਿਨ੍ਹਾਂ ਨੂੰ ਚੁਣਿਆ ਸੀ ਉਹ ਵੀ ਕਈ ਚਲੇ ਗਏ, ਤੇ ਐਵੇਂ ਥੋਪਿਆ ਗਿਆ। ਹੁਣ ਤੇ ਤੁਹਾਨੂੰ ਧੱਕੇ ਦੇ ਨਾਲ ਹੀ ਤੁਸੀਂ ਬੈਠੇ ਹੋ, ਹੁਣ ਤੁਸੀਂ ਚੁਣੇ ਹੋਏ ਨਹੀਂ ਹੋ, ਹੁਣ ਤੁਸੀਂ ਧੱਕੇ ਦੇ ਨਾਲ ਉਹਨਾਂ ਸੀਟਾਂ ਦੇ ਉੱਤੇ ਬੈਠੇ ਹੋਏ ਹੋ। ਜੇ ਅੱਜ ਮੈਂਡੇਟ ਲੈਣਾ ਚਾਹੁੰਦੇ ਹੋ ਤੇ ਦਿਓ ਆਪਣੇ ਆਪਣੇ ਸਾਰੇ ਦੀ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸਤੀਫੇ ਤੇ ਦੁਬਾਰਾ ਇਲੈਕਸ਼ਨਾਂ ਪੰਥ ਦੇ ਵਿੱਚ ਹੋਣ, ਲੜਨ, ਤੇ ਫਿਰ ਜੇ ਤੁਸੀਂ ਆ ਜਾਓਗੇ ਤੇ ਫਿਰ ਤੁਸੀਂ ਕਹੋ ਜੇ ਵੀ ਅੱਜ ਵੀ ਸਾਨੂੰ ਲੋਕਾਂ ਨੇ ਚੁਣ ਲਿਆ। ਕੱਲ੍ਹ ਅਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਹੋਏ ਆਪ ਹੁਦਰੇ ਫੈਸਲੇ ਜਿਹੜੇ ਕੀਤੇ ਸੀ, ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ। ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹੋਣ, ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹੋਣ ਕਿ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ। ਤੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕੱਲ੍ਹ ਕੌਮ ਦਾ ਉੱਥੇ ਵੱਡਾ ਹਿੱਸਾ ਉੱਥੇ ਹਾਜ਼ਰ ਹੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰਬੰਦੀ ਹੋ ਰਹੀ ਸੀ। ਇੱਕ ਤਾਂ ਹੁੰਦਾ ਹਾਜ਼ਰ ਨਹੀਂ ਹੋਣਾ ਸਮੇਂ ਦੇ ਉੱਤੇ, ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ ਇਸ ਕਰਕੇ ਪਹਿਲਾਂ ਹੀ ਕੰਮ ਨਿਬੇੜ ਦਿਓ। ਕੱਲ੍ਹ ਉਹ ਕੰਮ ਕੀਤਾ ਗਿਆ। ਮਤਲਬ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ, ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਹਾਂ, ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਲੱਗਣਾ, ਦਸਤਾਰਬੰਦੀ ਹੋਣੀ ਹੈ, ਇਸ ਕਰਕੇ ਤੜਕਸਾਰ ਹੀ ਦਸਤਾਰਬੰਦੀ ਕਰਕੇ ਤੇ ਕੰਮ ਨਿਬੇੜ ਦਿੱਤਾ ਗਿਆ। ਇਹ ਠੀਕ ਇਹਨਾਂ ਉਸੇ ਤਰੀਕੇ ਨਾਲ ਕੀਤਾ ਆ। ਮੈਨੂੰ ਅੱਜ ਵੀ ਯਾਦ ਆ ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ, ਉਹਨੂੰ ਇਦਾਂ ਹੀ ਕੀਤਾ, ਬਿਨਾਂ ਕਿਸੇ ਨੂੰ ਦੱਸੇ। ਇੰਡੀਆ ਨੇ ਕੀ ਕੀਤਾ ਵੀ ਕਿਤੇ ਹਲਚਲ ਨਾ ਮਚੇ, ਕਿਤੇ ਵਿਰੋਧ ਨਾ ਹੋਵੇ, ਕਿਤੇ ਰੋਸ ਨਾ ਹੋਵੇ। ਉਹਦੇ ਪਰਿਵਾਰ ਨੂੰ ਵੀ ਬਾਅਦ ਚ ਪਤਾ ਲੱਗਾ ਫਾਂਸੀ ਲੱਗਣ ਤੋਂ, ਤੇ ਉਹਨੂੰ ਤੜਕਸਾਰ ਫਾਂਸੀ ਲਾ ਕੇ ਤੇ ਉਹਦਾ ਕੰਮ ਨਿਬੇੜਤਾ। ਇਹ ਇੱਕ ਤਰੀਕੇ ਦੇ ਨਾਲ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ।